ਫਰੀਦਕੋਟ ਹਲਕੇ ਦੇ ਵਿੱਚ ਹੈ, ਧਰਮਕੋਟ ਦੇ ਵਿੱਚ ਜਿਸ ਤਰੀਕੇ ਦੇ ਨਾਲ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਪ੍ਰਚਾਰ ਕੀਤਾ ਜਾ ਰਿਹਾ ਏ, ਤਾਂ ਉਹਨੇ ਜ਼ਿਆਦਾ ਕਿਤੇ ਨਾ ਕਿਤੇ ਸਾਧਨ ਹੋਣ ਦੇ ਕਾਰਨ ਵੀ ਜਿਹੜੇ ਸੰਗਤ ਹੈ ਜਾਂ ਇਲਾਕੇ ਵਾਲੇ ਲੋਕ ਹੈ, ਉਹ ਸੜਕਾਂ ਦੇ ਉੱਪਰ ਰੋਕ ਕੇ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਦਾ ਮਾਨ ਸਨਮਾਨ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ ਇੱਧਰ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹਣਾ ਕਿ ਇਹ ਬੱਡੂਵਾਲ ਪਿੰਡ ਦੇ ਵਿੱਚ ਇਲਾਕੇ ਦੇ ਲੋਕਾਂ ਦੇ ਵੱਲੋਂ ਜਿਹੜਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਤਮਾਮ ਸਾਰੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਸੰਗਤ ਦੇ ਵੱਲੋਂ, ਇਲਾਕੇ ਦੇ ਲੋਕਾਂ ਦੇ ਵੱਲੋਂ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਆਪ ਮੁਹਾਰੇ ਤਸਵੀਰਾਂ, ਕਿਉਂਕਿ ਬਹੁਤ ਸਾਰੇ ਕੈਂਡੀਡੇਟ ਚੋਣ ਅਖਾੜੇ ਦੇ ਵਿੱਚ ਨੇ ਔਰ ਵੱਖ-ਵੱਖ ਕਨਸੂਆਂ ਕਿਤੇ ਨਾ ਕਿਤੇ ਬਣਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਪਰ ਇੱਥੇ ਇਲਾਕੇ ਦੇ ਲੋਕਾਂ ਦੇ ਵੱਲੋਂ ਜਾਂ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਵਿਚਰਨ ਵਾਲੇ ਲੋਕ ਨੇ, ਉਹਨਾਂ ਦੇ ਵੱਲੋਂ ਆਪ ਮੁਹਾਰੇ ਹੋ ਕੇ ਜਿੱਥੇ ਮਾਨ ਸਨਮਾਨ ਕੀਤਾ ਜਾ ਰਿਹਾ, ਤਾਂ ਉੱਥੇ ਹੀ ਜਿਹੜਾ ਇਲੈਕਸ਼ਨ ਨੂੰ ਲੈ ਕੇ ਜਿਹੜਾ ਆਪਣਾ ਮਤਦਾਨ ਹੈ ਜਾਂ ਜਿਹੜੀ ਸਭ ਤੋਂ ਕੀਮਤੀ ਵੋਟ ਮੰਨੀ ਜਾਂਦੀ ਹੈ, ਉਹ ਕਿਹੜੀ ਧਿਰ ਨੂੰ ਹੋਵੇਗੀ, ਇਹ ਵੀ ਸੁਭਾਵਿਕ ਤਗਾਜ਼ੇ ਲਗਾਏ ਜਾ ਸਕਦੇ ਨੇ। ਔਰ ਜੇ ਦੂਜੀਆਂ ਸਿਆਸੀ ਧਿਰਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਕੋਲੇ ਬਹੁਤ ਵੱਡੇ ਤੇ ਬਹੁਤ ਜ਼ਿਆਦਾ ਸਾਧਨ ਹੋਣ ਦੇ ਕਾਰਨ ਵੀ ਆਪਣੇ ਸਾਧਨਾਂ ਦੀ ਵਰਤੋਂ ਕੀਤੀ ਜਾਵੇਗੀ, ਪਰ ਜਿਹੜੇ ਲੋਕ ਆਪ ਮੁਹਾਰੇ ਆਜ਼ਾਦ ਤੌਰ ਤੇ ਜਾਂ ਕਹਿ ਸਕਦੇ ਹਾਂ ਕਿ ਉਹਨਾਂ ਦਾ ਬੈਕਗਰਾਉਂਡ ਕਿਤੇ ਨਾ ਕਿਤੇ ਸਟਰੋਂਗ ਹੋਣ ਦੇ ਕਾਰਨ ਵੀ ਜਿਹੜਾ ਉਹਨਾਂ ਦੇ ਵੱਲੋਂ ਕੋਈ ਨਾ ਕੋਈ ਸਪੋਰਟ ਵੱਖ-ਵੱਖ ਤਰੀਕਿਆਂ ਦੇ ਨਾਲ ਕੀਤੀ ਜਾ ਰਹੀ ਹੈ। ਇਹ ਤਮਾਮ ਸਾਰੀਆਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਲੋਕ ਨੇ ਧਰਮਕੋਟ ਦੇ ਨੇੜਲੇ ਪਿੰਡ ਬੱਡੂਵਾਲ ਦੇ, ਤਾਂ ਉਹਨਾਂ ਦੇ ਵੱਲੋਂ ਇੱਥੇ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਤੇ ਤਮਾਮ ਸਾਰੀਆਂ ਤਸਵੀਰਾਂ ਤੋਂ ਤੁਸੀਂ ਖੁਦ ਹੀ ਤਗਾਜ਼ਾ ਲਗਾ ਸਕਦੇ ਹੋ ਕਿ ਅਸਲ ਦੇ ਵਿੱਚ ਲੋਕ ਕੀ ਸੋਚਦੇ ਨੇ, ਲੋਕ ਕਰਨਾ ਕੀ ਚਾਹੁੰਦੇ ਨੇ। ਇੱਥੇ ਮਾਨ ਸਨਮਾਨ ਕੀਤਾ ਜਾ ਰਿਹਾ ਏ। ਤਮਾਮ ਸਾਰੀਆਂ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਸਾਰਾ ਬਹੁਤ ਕੁਝ ਬਿਆਨ ਕਰਦੀਆਂ ਨੇ ਔਰ ਭਵਿੱਖ ਦੇ ਵਿੱਚ ਕਿਹੜੀ ਧਿਰ ਨੂੰ ਕਿਸ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਧਰਾਤਲ ਤੇ ਲਿਆਂਦਾ ਜਾ ਸਕਦਾ ਏ, ਔਰ ਇਹ ਵੀ ਕਿਤੇ ਨਾ ਕਿਤੇ ਭਵਿੱਖ ਤੈਅ ਕਰੇਗਾ। ਔਰ ਖਾਸ ਕਰ ਜੇ ਨੌਜਵਾਨਾਂ ਦਾ ਜ਼ਿਕਰ ਹੋਵੇ ਤੇ ਨੌਜਵਾਨਾਂ ਦੇ ਵੱਲੋਂ ਵੀ ਇਸ ਮੁਹਿੰਮ ਨੂੰ ਵੱਡਾ ਸਮਰਥਨ ਮਿਲਦਾ ਨਜ਼ਰ ਆਉਂਦਾ ਹੈ। ਚਾਹੇ ਚੋਣ ਅਖਾੜੇ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਕਰਮਜੀਤ ਅਨਮੋਲ ਪੰਜਾਬੀ ਅਦਾਕਾਰ ਮੰਨੇ ਜਾਂਦੇ ਨੇ, ਉਹਨਾਂ ਦਾ ਇਸ਼ਤਿਹਾਰਾਂ ਦੇ ਵਿੱਚ ਜਾਂ ਕਾਂਗਰਸ ਦਾ ਜਾਂ ਅਕਾਲੀ ਦਲ ਬਾਦਲ ਦਾ ਦੇਖਿਆ ਜਾਵੇ ਤਾਂ ਇਲੈਕਸ਼ਨ ਦੇ ਵਿੱਚ ਚੋਣ ਅਖਾੜੇ ਦੇ ਵਿੱਚ ਜਿਹੜਾ ਇਸ਼ਤਿਹਾਰਾਂ ਦੇ ਰੂਪ ਦੇ ਵਿੱਚ ਇੱਕ ਵੱਖਰਾ ਮਾਹੌਲ ਮੰਨਿਆ ਜਾਂਦਾ ਹੈ, ਪਰ ਇੱਥੇ ਗਰਾਊਂਡ ਤੇ ਇੱਕ ਵੱਖਰੇ ਪ੍ਰਕਾਰ ਦਾ ਮਾਹੌਲ ਵੀ ਦੇਖਿਆ ਜਾ ਸਕਦਾ ਹੈ ਕਿ ਇੱਥੋਂ ਦੇ ਜਿਹੜੇ ਇਲਾਕੇ ਵਾਲੇ ਲੋਕ ਨੇ ਉਹ ਕਿਸ ਤਰੀਕੇ ਦੇ ਨਾਲ ਕਿਹੜੀ ਧਿਰ ਨੂੰ ਜਿਹੜਾ ਆਪਣਾ ਵੋਟ ਦੇ ਕੇ ਮਾਨ ਸਨਮਾਨ ਦੇ ਸਕਦੇ ਨੇ। ਇਹ ਤਮਾਮ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਸੜਕ ਦੇ ਕੰਢੇ ਦੇ ਉੱਪਰ ਬਿਲਕੁਲ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਨੂੰ ਰੋਕ ਕੇ ਜਿਹੜੇ ਉਮੀਦਵਾਰ ਵਜੋਂ ਫਰੀਦਕੋਟ ਹਲਕੇ ਦੇ ਵਿੱਚ ਚੋਣ ਅਖਾੜੇ ਦੇ ਵਿੱਚ ਵਿਚਰਦੇ ਨਜ਼ਰ ਆਉਂਦੇ ਨੇ, ਕਿਸ ਤਰੀਕੇ ਦੇ ਨਾਲ ਮਾਨ ਸਨਮਾਨ ਦਿੱਤਾ ਜਾ ਸਕਦਾ ਏ, ਇਹ ਵੀ ਤਸਵੀਰਾਂ ਆਪਣੇ ਆਪ ਦੇ ਵਿੱਚ ਬਹੁਤ ਕੁਝ ਸਾਡੇ ਨਾਲ ਸਾਂਝਾ ਕਰਦੀਆਂ ਨੇ। ਔਰ ਲਗਾਤਾਰ ਲਗਾਤਾਰ ਬਹੁਤ ਸਾਰੇ ਪਿੰਡਾਂ ਦਾ ਅਜਿਹਾ ਮਾਹੌਲ ਤੁਹਾਨੂੰ ਦੇਖਣ ਨੂੰ ਮਿਲੇਗਾ। ਤੇ ਇਧਰਲੇ ਪਾਸੇ ਵੀ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ, ਜਿਹੜੀ ਉਮੀਦਵਾਰ ਵਜੋਂ ਭਾਈ ਸਰਬਜੀਤ ਸਿੰਘ ਖਾਲਸਾ ਦੇ ਵੱਲੋਂ ਤੈਅ ਕੀਤੀ ਗਈ ਆਪਣੇ ਉਮੀਦਵਾਰ ਹੋਣ ਦੀ। ਤੇ ਇਹਨਾਂ ਦੇ ਵਿੱਚ ਜਿਹੜੀ ਤਸਵੀਰ ਹੈ ਜਿੱਥੇ ਸ਼ਹੀਦ ਭਾਈ ਸਰਬਜੀਤ ਸਿੰਘ ਖਾਲਸਾ ਦੀ ਹੈ, ਤਾਂ ਉੱਥੇ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਨਾਲ ਨਾਲ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ ਔਰ ਮੌਜੂਦਾ ਸਮੇਂ ਦੇ ਵਿੱਚ ਨੌਜਵਾਨ ਮਰਹੂਮ ਪੰਜਾਬ ਦੇ ਉਹ ਨਿਧੜਕ ਨੌਜਵਾਨ ਦੀਪ ਸਿੱਧੂ ਦੇ ਨਾਲ ਨਾਲ ਮਨੁੱਖੀ ਹੱਕਾਂ ਦੇ ਅਲੰਬਰਦਾਰ ਭਾਈ ਜਸਵੰਤ ਸਿੰਘ ਖਾਲੜਾ ਤੇ ਨੌਜਵਾਨ ਅੰਮ੍ਰਿਤਪਾਲ ਸਿੰਘ ਦੀ ਤਸਵੀਰ ਵੀ ਸ਼ੋਭਾ ਪਾਉਂਦੀ ਨਜ਼ਰ ਆਉਂਦੀ ਹੈ। ਪਰ ਬਹੁਤ ਸਾਰੇ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਮੁਹਿੰਮ ਲੋਕਾਂ ਦੇ ਵੱਲੋਂ ਵਿੱਢੀ ਹੋਈ ਹੈ, ਇਸ ਮੁਹਿੰਮ ਨੂੰ ਕਿਸ ਤਰੀਕੇ ਦੇ ਨਾਲ ਸਮਰਥਨ ਮਿਲਦਾ ਨਜ਼ਰ ਆਉਂਦਾ ਏ, ਤੇ ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਭਾਈ ਸਾਹਿਬ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ।
ਕਿੰਨੇ ਦਿਨਾਂ ਤੋਂ ਲਗਾਤਾਰ ਪ੍ਰਚਾਰ ਕਰ ਰਹੇ ਹੋ ਜੀ ਭਾਈ ਸਾਹਿਬ ਦੇ ਨਾਲ?
ਭਾਈ ਸਾਹਿਬ ਦੇ ਨਾਲ ਹੀ ਸਾਨੂੰ 2-3 ਦਿਨ ਹੋ ਗਏ ਨਾਲ ਆਪਣੇ। ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਧਰ ਜੁੱਲੂਪੁਰ ਖੇੜੇ, ਉਧਰ ਨਾਲ ਪ੍ਰਚਾਰ ਕਰਿਆ, ਉਧਰ ਵੀ ਲਾ ਕੇ ਆਏ 5-7 ਦਿਨ ਅਸੀਂ ਨਾਲ ਜੀ।
ਭਾਈ ਸਰਬਜੀਤ ਸਿੰਘ ਦੇ ਬਾਰੇ ਕੀ ਸੋਚਦੇ ਨੇ ਇਲਾਕੇ ਵਾਲੇ ਲੋਕ?
ਇਹ ਸੋਚਦੇ ਤਾਂ ਬਹੁਤ ਵਧੀਆ ਸੋਚ ਆ, ਆਪਣੇ ਬਹੁਤ ਸਾਥ ਮਿਲਦਾ, ਸਾਥ ਮਿਲ ਰਿਹਾ ਵਾ, ਬਹੁਤ ਚੰਗਾ ਮਿਲਿਆ ਹੰਗਾਰਾ, ਬਹੁਤ ਚੰਗਾ ਮਿਲ ਰਿਹਾ।
ਪਿੰਡਾਂ ਦੇ ਵਿੱਚ ਮਾਹੌਲ ਬਦਲਿਆ ਨਜ਼ਰ ਆ ਰਿਹਾ ਜੀ?
ਹਾਂ ਹਾਂਜੀ, ਚੰਗੀ ਸੋਚ ਆ, ਲੋਕੀ ਬਹੁਤ ਤੁਰ ਰਹੇ ਆ ਨਾਲ ਆਪਣੇ ਮੁੰਡੇ, ਬਹੁਤ ਤੁਰ ਰਹੇ ਆ।
ਜਿਹੜੀਆਂ ਰਵਾਇਤੀ ਧਿਰਾਂ ਨੇ ਜਾਂ ਜਿਹੜੀਆਂ ਦੂਜੀਆਂ ਕਾਂਗਰਸ, ਅਕਾਲੀ ਦਲ ਜਾਂ ਨਵੀਂ ਧਿਰ ਆਮ ਆਦਮੀ ਪਾਰਟੀ ਨੂੰ ਮੰਨਿਆ ਜਾਂਦਾ ਹੈ, ਫਿਰ ਉਹਨਾਂ ਦੇ ਬਾਰੇ ਲੋਕ ਕਿਸ ਤਰ੍ਹਾਂ ਦਾ ਰੁਝਾਨ ਰੱਖਦੇ ਆ? ਕੀ ਲੱਗਦਾ ਉਹਨਾਂ ਦੇ ਬਾਬਤ ਲੋਕ ਹਟ ਕੇ ਸੋਚ ਰਹੇ ਆ ਜਾਂ ਫਿਰ ਭਾਈ ਸਰਬਜੀਤ ਸਿੰਘ ਨੂੰ ਮੌਕਾ ਦਿੱਤਾ ਜਾ ਸਕਦਾ ਆ?
ਉਹਨਾਂ ਤੇ ਜੀ ਉਮੀਦਾਂ ਬਹੁਤ ਸੀਗੀਆਂ, ਆਪਣੇ ਆਮ ਆਦਮੀ ਪਾਰਟੀ ਤੇ ਬਹੁਤ ਉਮੀਦਾਂ ਸੀ, ਪਰ ਉਹ ਖਰੇ ਨਹੀਂ ਉਤਰੇ ਜੀ ਉੱਤੇ। ਬਹੁਤ ਉਮੀਦਾਂ ਆਪਣੇ ਲਾ ਕੇ ਉਹਨਾਂ ਨੂੰ ਜਿਤਾਇਆ ਸੀਗਾ, ਅਸੀਂ ਵੀ ਨਾਲ ਤੁਰੇ ਸੀ ਉਹਨਾਂ ਦੇ, ਬਹੁਤ ਨਾਲ ਝਾੜੂ ਵਾਲੇ ਦੇ ਨਾਲ ਤੁਰੇ ਸੀ, ਪਰ ਉਹ ਉਤਰੇ ਨਹੀਂ ਉਹ ਸੋਚ ਤੇ
ਜੀ। ਆ ਬਿਲਕੁਲ, ਖਾਸ ਕਰ ਇੱਥੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ ਤਾਂ ਅਗਲੇ ਪਾਸੇ ਨੂੰ ਉਹ ਲਗਾਤਾਰ ਮੁਹਿੰਮ ਜਾਂਦੀ ਆਪ ਮੁਹਾਰੇ ਨਜ਼ਰ ਆ ਰਹੀ ਹੈ। ਅੱਗੇ ਦੀ ਗੱਲਬਾਤ ਵੀ ਲੈ ਕੇ ਤੁਹਾਡੇ ਦਰਮਿਆਨ ਹਾਜ਼ਰ ਹੋਵਾਂਗੇ। ਧੰਨਵਾਦ।